ਦੀ ਘਟਨਾ ਵਾਪਰੀ ਹੈ?
ਇਹ ਘਟਨਾ ਇੱਕ ਘੰਟਾ ਪਹਿਲਾਂ ਦੀ ਹੈ। ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ?
ਵੇਖੋ ਉਹਨਾਂ ਦੇ ਅੰਦਰ ਉਹ ਉੱਤੋਂ ਛੱਤ ਡਿੱਗ
ਓਏ ਹੈਗਾ ਘਰੇ ਕੋਈ?
ਸਾਰੇ ਖਾਣਾ ਦੇਖਦਾ ਵੀ ਡਿੱਗ ਪਈ ਵੀ ਡਿੱਗ ਪਈ। ਜਵਾਕ ਜੀ ਵੇਖੋ ਯਾਰ, ਗਾਂਹ ਹੋ ਜਾਓ, ਕੋਈ ਨਹੀਂ
ਕੋਈ ਨਹੀਂ ਹੈਗਾ, ਸਾਰੇ ਕੰਮ ਬਾਹਰ ਨੇ ਯਾਰੋ।
ਹਾਂ।
ਘਰ ਦੀ ਮੇਰੀ ਉਹ ਰੋਟੀਆਂ ਮੇਰੀਆਂ ਚੁੱਲ੍ਹੇ ਤੇ ਪਈਆਂ ਵੇਖੋ, ਆਟਾ ਪਿਆ, ਮੈਂ ਉੱਥੇ ਰੋਟੀ ਖਾ ਰਿਹਾ ਸੀ।
ਸਾਰੀ ਕੰਧ ਫਟ ਗਈ ਵੇਲੋ ਉੱਤੋਂ ਤੱਕ।
ਹਾਂ, ਖਿੱਚ ਕੇ ਕੱਢੀ ਔਰ ਅਜੇ ਦੋ ਸਾਲ ਹੋਏ ਮੈਨੂੰ ਘਰ ਪਾਏ
ਮਾਰ ਕੁੜੀ ਵੱਡੀ ਗੱਲ ਹੈ। ਉਹ ਕੰਧ ਕਿੰਨੀ ਤੱਕ ਦਿੱਤੀ।
ਜਿਹੜੀ ਤਾਂ ਨੂੰ ਗਈ ਧਮਾਕਾ ਆ ਉਹ ਇੱਥੋਂ ਐ ਸਿਲੰਡਰ ਹੁੰਦਾ ਨਾ ਆ ਸਿਲੰਡਰ।
ਚਬਾਰੇ ਥੱਲੇ ਕੰਧ ਨਿਕਲ ਗਈ ਸਾਡੀ। ਕੀ ਜਿਹੜਾ ਚਬਾਰੇ ਥੱਲੇ ਕੰਧ ਨਿਕਲ ਗਈ ਸਾਡੀ। ਇਹ ਤਾਂ ਆ ਡਿੱਗਿਆ ਨਾ। ਨਾ ਨਾ, ਚਬਾਰਾ ਉੱਤੇ ਜਾ ਕੇ ਪੌੜੀਆਂ ਚੜ੍ਹ ਕੇ ਵੇਖ। ਆ ਕਿੱਥੋਂ ਆਇਆ? ਉਹ ਕੰਧਾਂ ਆਈਆਂ ਬਾਹਰ।
ਸਾਰੇ ਨੇ ਧੱਕ।
ਦੀ ਘਟਨਾ ਵਾਪਰੀ ਹੈ?
ਇਹ ਘਟਨਾ ਇੱਕ ਘੰਟਾ ਪਹਿਲਾਂ ਦੀ ਹੈ। ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। ਪੰਜ ਛੇ ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੁ- ਗੁਆਂਢ ਦੀਛਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਹੈ। ਉਹ ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੀਆਂ ਜੀ, ਹੋਰ ਅਜੇ ਕੋਈ ਖਬਰ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।
ਇੱਕ ਮਾਮਲਾ ਆਇਆ ਹੈ ਜਿਹੜਾ ਕੀ ਹੈ, ਹਸਬੰਡ ਵਾਈਫ ਜਿਹੜੇ ਇੰਜਰਡ ਹੋ ਗਏ ਆ। ਸਰ, ਕੀ ਮਾਮਲਾ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਜੀ ਹੁਣੇ-ਹੁਣੇ ਸਾਨੂੰ ਖਬਰ ਆਈ ਹੈ, ਅ, ਤਕਰੀਬਨ ਘੰਟਾ ਕੁ ਪਹਿਲਾਂ ਇੱਕ ਪਿੰਡ ਕੜਮਾ ਵਿੱਚ ਥਾਣਾ ਮਮਦੋਟ ਵਿਖੇ ਇੱਕ ਘਰ ਵਿੱਚ ਬਲਾਸਟ ਹੋਇਆ ਤੇ ਅ, ਪਰਿਵਾਰਕ ਮੈਂਬਰਾਂ ਤੋਂ ਪੁੱਛਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਘਰ ਦੇ ਵਿੱਚ ਪੋਟਾਸ਼ ਰੱਖਿਆ ਸੀ ਭਾਰੀ ਮਾਤਰਾ 'ਚ, ਜੋ ਕਿ ਇਲੀਗਲ ਹੈ। ਉਹ ਪੋਟਾਸ਼ ਜਦੋਂ ਇਹਨਾਂ ਦੇ ਅ, ਇਹਨਾਂ ਦਾ ਸਿਲੰਡਰ ਫਟਿਆ, ਜਿਵੇਂ ਕਿ ਇਹਨਾਂ ਦੇ ਦੱਸਿਆ ਰੋਟੀ ਬਣਾਉਣ ਲੱਗੇ ਸਿਲੰਡਰ ਫਟਿਆ, ਉਸ ਕਰਕੇ ਜਿਹੜਾ ਪੋਟਾਸ਼ ਸੀਗਾ ਭਾਰੀ ਮਾਤਰਾ 'ਚ ਉਹਨੇ ਅੱਗ ਫੜ ਲਈ, ਜਿਸ ਕਰਕੇ ਇਹ ਬਹੁਤ ਜ਼ਿਆਦਾ ਭਾਰੀ ਮਾਤਰਾ 'ਚ ਬਲਾਸਟ ਹੋਇਆ ਤੇ ਇਸ 'ਚ ਨੁਕਸਾਨ ਕਾਫੀ ਹੋਇਆ। ਘਰ ਦੀ ਅ, ਛੱਤਾਂ ਟੁੱਟ ਗਈਆਂ ਤੇ ਨਾਲ ਦੇ ਗੁਆਂਢੀਆਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਦੋ ਵਿਅਕਤੀ ਨੇ, ਹਸਬੈਂਡ ਵਾਈਫ ਤਰਸੇਮ ਲਾਲ ਤੇ ਕਿਰਨਾ ਰਾਣੀ, ਉਹ ਇੰਜਰਡ ਹੋਏ ਨੇ।
ਫਿਲਹਾਲ ਉਹ ਬਾਂਗੜ ਹਸਪੀਟਲ 'ਚ ਅੰਡਰ ਟਰੀਟਮੈਂਟ ਨੇ, ਸਟੇਬਲ ਕੰਡੀਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ ਤੇ ਜਿਸ ਜਿਸੇ ਤਰ੍ਹਾਂ ਅ, ਜਦੋਂ ਇਸ 'ਚ ਹੋਰ ਸਾਨੂੰ ਇਨਫੋਰਮੇਸ਼ਨ ਮਿਲੇਗੀ, ਅਸੀਂ ਇਹਦੇ ਬਾਰੇ ਅ, ਦੱਸਾਂਗੇ, ਬਰੀਫ ਕਰਾਂਗੇ।
ਸਰ, ਕੀ ਹੁਣ ਖਤਰੇ ਤੋਂ ਬਾਹਰ ਨੇ?
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਹਜੇ ਟਰੀਟਮੈਂਟ ਕਰ ਰਹੇ ਨੇ, ਬਟ ਉਹ ਸਟੇਬਲ ਨੇ ਪਹਿਲਾਂ ਨਾਲੋਂ, ਅੰਡਰ ਟਰੀਟਮੈਂਟ ਨੇ। ਜਦੋਂ ਹੀ ਉਹਨਾਂ ਦਾ ਟਰੀਟਮੈਂਟ ਕੰਪਲੀਟ ਹੁੰਦਾ ਹੈ ਤਾਂ ਸਾਨੂੰ ਹੋਰ ਗੱਲਾਂ ਕਲੀਅਰ ਹੋਣਗੀਆਂ ਤੇ ਅਸੀਂ ਇਸ ਨੂੰ ਇਨਵੈਸਟੀਗੇਟ ਕਰਾਂਗੇ।
ਇਹ ਸਰ, ਕੀ ਇਹਨੇ ਪਟਾਸ ਜਿਹੜੀ ਉਹ ਇਲੀਗਲ ਵੀ ਤਰੀਕੇ ਨਾਲ ਰੱਖੀ ਹੋਈ ਸੀ?
ਹਾਂ, ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਰੱਖੀ ਸੀ, ਕਿਉਂਕਿ ਜਿਹੜਾ ਬਲਾਸਟ ਹੋਇਆ ਉਸ ਦੀ ਉਸ ਨੂੰ ਦੇਖ ਕੇ, ਛੱਤਾਂ ਜਿਸ ਤਰ੍ਹਾਂ ਦਾ ਨੁਕਸਾਨ ਪਹੁੰਚਿਆ, ਲੈਂਟਰ ਨੂੰ ਨੁਕਸਾਨ ਪਹੁੰਚਿਆ, ਉਹ ਦੇਖ ਕੇ ਇਹੀ ਪਤਾ ਲੱਗ ਰਿਹਾ ਵੀ ਕਾਫੀ ਭਾਰੀ ਮਾਤਰਾ 'ਚ ਪੋਟਾਸ਼ ਰੱਖਿਆ ਸੀ, ਜਿਸ ਕਰਕੇ ਵੱਡਾ ਬਲਾਸਟ ਹੋਇਆ।
ਤੇ ਸਿਲੰਡਰ ਵੀ ਕਹਿੰਦੇ ਫਟ ਗਏ।
ਅ, ਇਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ। ਇੱਕ ਵਾਰੀ ਇਹਨਾਂ ਦਾ ਟਰੀਟਮੈਂਟ ਹੋ ਜੇ, ਅਸੀਂ ਹੋਰ ਕਲੀਅਰਲੀ ਦੱਸ ਪਾਵਾਂਗੇ, ਪਰ ਹੁਣ ਤੱਕ ਇਹ ਦੱਸਿਆ ਗਿਆ ਕਿ ਜਿਵੇਂ ਸਿਲੰਡਰ ਜਦੋਂ ਫਟਿਆ, ਉਸ ਉਸ ਨਾਲ ਹੀ ਪੋਟਾਸ਼ ਨੂੰ ਅੱਗ ਫੜ ਲਈ ਉਹਨੇ ਤੇ ਇਹ ਬਹੁਤ ਵੱਡਾ ਬਲਾਸਟ ਹੋਇਆ।
ਉਹਨੇ ਦੇਖਦੇ ਦੇਖਦੇ ਕੋਈ ਨਹੀਂ ਦੇਖਦੇ। ਘਰੇ ਤਾਲਾ ਲਾ
ਹਾਂ ਬੇਟਾ।
ਤੇ ਪੈਪ ਕਿਤੇ ਲੀਕ ਸੀ ਤੇ ਪੈਪ ਤੋਂ ਜਦੋਂ ਅੱਗ ਸਿਲੰਡਰ ਨੂੰ ਪਈ ਤੇ ਇੱਕਦਮ ਨਾਲ ਦੀ ਕੰਧ, ਗੁਆਂਢੀਆਂ ਦੀ ਕੰਧ ਡਿੱਗੀ, ਉਹਨਾਂ ਦੀ ਛੱਤ ਉੱਡ ਗਈ ਤੇ ਇਹਨਾਂ ਦੀ ਛੱਤ, ਗੁਆਂਢੀਆਂ ਦਾ ਵੀ ਨੁਕਸਾਨ ਹੋਇਆ।
ਧਮਾਕਾ ਤਾਂ ਪ੍ਰੈਸ਼ਰ ਨਹੀਂ ਹੋਇਆ।
ਧਮਾਕਾ, ਹਾਂਜੀ, ਪਟਾਕਾ ਜਿਹੜਾ ਜ਼ਿਆਦਾ ਪਟਾਕਾ ਹੋਇਆ ਉਹ ਉਹਦੇ ਨਾਲ ਹੋਇਆ। ਇੱਕ ਨਾ ਪਟਾਸ਼ ਹੁੰਦਾ ਲੈਂਦਾ ਸੀ ਜਿਹੜੇ ਪਿੰਡਾਂ ਦੇ ਰੋਟੀ ਬਣਾਉਂਦੇ ਪਏ ਸੀ।
ਹਾਂਜੀ।
ਕੌਣ ਬਣਾ ਰੋਟੀ, ਮੰਮੀ?
ਹਾਂਜੀ।
ਘਰੇ ਪਟਾਸ ਤੋਂ ਸੀ ਪਈ ਸੀ?
ਨਹੀਂ, ਪਟਾਸ ਨਹੀਂ
ਪਟਾਸ ਮਿਲੀ ਹੈ?
ਹੈਗੀ, ਨਹੀਂ ਸੀ।
ਹੈਂ?
ਨਹੀਂ ਹੈਗੀ, ਨਹੀਂ।
ਪਤਾ ਲੱਗਾ ਪਟਾਸ ਪਈ ਸੀ ਘਰੇ।
ਹੈਗੀ ਨਹੀਂ, ਮਿਲੀ ਕਿੱਥੇ ਤੁਹਾਨੂੰ ਹੈਗੀ ਨਹੀਂ ਸਾਡੇ ਕੋਲ।
ਗੁਆਂਢੀਆਂ ਦਾ ਵੀ ਘਰ ਘੁਰ ਡਿੱਗ ਗਿਆ ਨਾ ਨਾਲ।
ਸਿਲੰਡਰ ਪਾੜ ਗਿਆ।
ਘਰੇ ਹੁਣ ਕੋਈ ਨਹੀਂ ਵਾਸਤੇ, ਤਾਲਾ ਲਾ ਕੇ ਆਇਆ ਕਹਿੰਦਾ।
ਹਾਂ।
ਹੈਂ?
ਕਾਲਾ ਘਰ ਡਿੱਗ ਗਿਆ ਸਾਰਾ ਜੀ।
ਘਰ ਡਿੱਗ ਪਿਆ ਸਾਰਾ।